ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਹੈ ਸਾਰੇ ਠੀਕ ਹੋਵੋਗੇ। ਜ਼ਿੰਦਗੀ ਦੇ ਵਿੱਚ ਹਰ ਇੱਕ ਇਨਸਾਨ ਤੇ ਜ਼ਿੰਦਗੀ ਦੇ ਵਿੱਚ ਹਰ ਇੱਕ ਇਨਸਾਨ ਤੇ ਦੋ ਕਰਜ਼ ਨੇ। ਪਹਿਲੇ ਕਰਜ਼ੇ ਨੂੰ ਇਨਸਾਨ ਭੁੱਲਿਆ ਬੈਠਾ ਤੇ ਦੂਜੇ ਕਰਜ਼ੇ ਨੂੰ ਯਾਦ ਰੱਖੀ ਬੈਠਾ। ਆਪਾਂ ਇਸ ਬਾਰੇ ਗੱਲਬਾਤ ਕਰਦੇ ਹਾਂ। ਦੋ ਕਰਜ਼ੇ ਨੇ ਹਰ ਇੱਕ ਇਨਸਾਨ ਦੇ ਜ਼ਿੰਦਗੀ ਦੇ ਵਿੱਚ। ਪਹਿਲਾ ਕਰਜ਼ਾ ਜਿਹੜਾ ਉਹ ਹੈਗਾ ਉਹ ਵਾਹਿਗੁਰੂ ਦਾ ਦਿੱਤਾ, ਜਿਹਦੇ ਸਾਹ ਦਿੱਤੇ ਹੋਏ ਨੇ ਜ਼ਿੰਦਗੀ ਜਿਉਣ ਦੇ ਲਈ, ਇੱਕ ਜ਼ਿੰਦਗੀ ਨੂੰ ਖੇਡਣ ਆਨੰਦ ਕਰਨ ਦੇ ਲਈ ਆ ਜ਼ਿੰਦਗੀ ਜਿਹੜੀ ਦਿੱਤੀ ਹੈ। ਇਹ ਜਿੰਨਾ ਚਿਰ ਜਿਉਂਦੇ ਆ ਉਨਾ ਚਿਰ ਹੀ ਸੁੱਖ ਦੁੱਖ ਆਉਂਦੇ ਨੇ। ਲੋਕ ਜਿਹੜੀ ਆ ਵਾਹਿਗੁਰੂ ਦੀ ਦੇਣ ਦਿੱਤੀ ਵੀ ਆ, ਇਹ ਕਰਜ਼ ਦਿੱਤਾ ਵਿਆ, ਇਹ ਜਦੋਂ ਖਤਮ ਹੋ ਗਿਆ ਉਸਨੇ ਵੈਸੇ ਹੀ ਬੁਲਾ ਲੈਣਾ। ਉਸ ਕਰਜ਼ ਨੂੰ ਭੁੱਲੀ ਬੈਠੇ ਆ ਜਾਂ ਭੁੱਲਦੇ ਜਾਂਦੇ ਨੇ। ਜਿਹੜਾ ਦੂਜਾ ਕਰਜ਼ ਪੈਸਿਆਂ ਦਾ ਹੋ ਗਿਆ, ਉਸ ਚੀਜ਼ ਨੂੰ ਦਿਮਾਗ ਦੇ ਵਿੱਚ ਘਾਤ ਕਰ ਲੈਂਦੇ ਨੇ, ਅੰਦਰ ਤੱਕ ਬਿਠਾ ਲੈਂਦੇ ਨੇ, ਫਿਰ ਕੋਈ ਨਾ ਕੋਈ ਇਹੋ ਜਿਹਾ ਸਟੈਪ ਚੱਕ ਲੈਂਦੇ ਨੇ ਜਿਹਦੇ ਨਾਲ ਸਭ ਕੁਝ ਖਤਮ ਹੋ ਜਾਂਦਾ। ਜਿਹੜੇ ਉਹ ਜਿਹੜਾ ਉਹ ਵਾਹਿਗੁਰੂ ਦਾ ਕਰਜ਼ ਦਿੱਤਾ ਹੋਇਆ ਉਸ ਨੂੰ ਹਮੇਸ਼ਾ ਯਾਦ ਯਾਦ ਰੱਖੋ। ਇਹ ਜ਼ਿੰਦਗੀ ਇਸੇ ਤਰ੍ਹਾਂ ਹੀ ਚੱਲਦੀ ਰਹਿਣੀ ਹੈ ਜਿੰਨਾ ਚਿਰ ਸਾਡੇ ਸਾਹ ਚੱਲਦੇ ਨੇ। ਬਹੁਤ ਲੋਕਾਂ ਤੇ ਕਰਜ਼ਾ ਆਉਂਦਾ, ਲਹਿ ਵੀ ਜਾਂਦਾ, ਫੇਰ ਚੜ੍ਹ ਜਾਂਦਾ। ਇਹ ਆਈ ਚਲਾਈ ਮੋਹ ਮਾਇਆ ਦੀ ਐਸੇ ਤਰ੍ਹਾਂ ਹੀ ਚੱਲਦੀ ਰਹਿਣੀ ਆ। ਜ਼ਿੰਦਗੀ ਦੇ ਵਿੱਚ ਕਦੇ ਵੀ ਘਬਰਾਹਟ ਨਾ ਮੰਨੋ। ਜੋ ਕੁਝ ਹੁੰਦਾ ਸਮਝ ਲਓ ਚੰਗੇ ਦੇ ਲਈ ਹੁੰਦਾ। ਨੈਗੇਟਿਵ ਗੱਲਾਂ ਤੋਂ ਹਮੇਸ਼ਾ ਦੂਰ ਰਹੋ। ਆਪਦੀ ਮਿਹਨਤ ਤੁਸੀਂ ਕਰ ਰਹੇ ਹੋ, ਆਪਦੀ ਮਿਹਨਤ ਤੇ ਭਰੋਸਾ ਰੱਖੋ, ਕੰਮ ਕਰਦੇ ਰਹੋ। ਨੈਗੇਟਿਵ ਲੋਕਾਂ ਕੋਲੋਂ ਦੂਰ ਰਹੋ। ਨੜਿਨਵੇਂ ਪਰਸੈਂਟ ਲੋਕਾਂ ਦੇ ਅੱਜ ਦੇ ਟਾਈਮ ਦੇ ਵਿੱਚ ਕਰਜ਼ਾ। ਵੱਡੀਆਂ ਵੱਡੀਆਂ ਕੰਪਨੀਆਂ ਲਾ ਲਓ, ਵੱਡੇ ਵੱਡੇ ਐਕਟਰ ਲਾ ਲਓ, ਛੋਟੇ ਤੋਂ ਛੋਟੇ ਕੋਈ ਐਕਟਰ ਲਾ ਲਓ, ਬਿਜ਼ਨਸਮੈਨ ਲਾ ਲਓ, ਆਮ ਦੁਕਾਨਦਾਰ ਲਾ ਲਓ, ਇਹੋ ਜਿਹਾ ਬੰਦਾ ਦਿਖਾ ਦਿਓ ਜਿਹਦੇ ਤੇ ਕਰਜ਼ ਕੋਈ ਨਾ ਹੋਵੇ। ਵੱਡੇ ਵੱਡੇ ਮੰਤਰੀਆਂ ਦੇ ਕਰੋੜਾਂ ਦੇ ਕਰਜ਼ ਨੇ। ਹੋਰ ਸਾਰਾ ਕੁਝ ਛੱਡੋ, ਤੁਸੀਂ ਦੇਸ਼ ਪੰਜਾਬ ਆਪਣਾ ਦੇਖ ਲਵੋ, ਇਸ ਤੇ ਵੀ ਕਿੰਨਾ ਕਰਜ਼ ਆ।
ਇਹ ਚੀਜ਼ ਦੇਖ ਲਓ ਤੁਸੀਂ, ਆਪਣੇ ਦੇਸ਼ ਤੇ ਆਪਣੇ ਪੰਜਾਬ ਤੇ ਕਿੰਨਾ ਕਰਜ਼ਾ। ਇਹ ਇਸੇ ਤਰ੍ਹਾਂ ਹੀ ਚੱਲਦਾ ਰਹੂਗਾ। ਆਪਦੇ ਦਿਮਾਗ ਦੇ ਵਿੱਚ ਘਾਤ ਨਾ ਹੋਣ ਦੇਵੋ ਕਿਸੇ ਵੀ ਚੀਜ਼ ਨੂੰ, ਚਾਹੇ ਕੁਝ ਵੀ ਹੈ, ਚਾਹੇ ਤੁਹਾਡੀ ਬੇਇੱਜ਼ਤੀ ਹੁੰਦੀ ਹੈ ਕਿਸੇ ਚੀਜ਼ ਕਰਕੇ ਤਾਂ ਕੋਈ ਚੱਕਰ ਨਹੀਂ, ਟੈਨਸ਼ਨ ਨਾ ਲਓ। ਜਦੋਂ ਪੈਸਾ ਆਉਂਦਾ, ਇਹ ਵੱਡੀਆਂ ਵੱਡੀਆਂ ਚੀਜ਼ਾਂ ਦੁਬਾਰਾ ਸਹੀ ਕਰ ਦਿੰਦਾ। ਇਹ ਜਦੋਂ ਇੱਕ ਵਾਰ ਚੀਜ਼ ਹੱਥ ਚੋਂ ਨਿਕਲ ਜਾਵੇ ਨਾ, ਇਹ ਪੈਸਾ ਇਹੋ ਜਿਹੀ ਚੀਜ਼ ਹੈ, ਜੇ ਇੱਕ ਵਾਰ ਹੱਥ ਚੋਂ ਨਿਕਲ ਜਾਵੇ, ਬਗਾਨੇ ਤਾਂ ਕੀ ਆਪਣੇ ਵੀ ਸਾਥ ਛੱਡ ਜਾਂਦੇ ਨੇ ਪਹਿਲਾਂ। ਚੀਜ਼ ਹੀ ਇਦਾਂ ਦੀ ਹੈ, ਮੋਹ ਮਾਇਆ ਏ। ਪਰ ਨਾਲ ਤੁਸੀਂ ਵੇਖੋ ਕੁਝ ਵੀ ਨਹੀਂ ਜਾਂਦਾ, ਜਿਹੜੀ ਹਕੀਕਤ ਹੈ, ਨਾਲ ਸਾਡੇ ਇੱਕ ਰੁਪਿਆ ਨਹੀਂ ਜਾਂਦਾ। ਬਸ ਇਹ ਖੇਡਣ ਵਾਲੀ ਜ਼ਿੰਦਗੀ ਆ, ਆਉਂਦੀ ਜਾਂਦੀ ਜ਼ਿੰਦਗੀ ਆ। ਇਸੇ ਤਰ੍ਹਾਂ ਹੀ ਕਾਲ ਚੱਕਰ, ਇਸੇ ਤਰ੍ਹਾਂ ਹੀ ਹਰ ਚੀਜ਼ ਘੁੰਮੀ ਜਾਣੀ ਆ। ਅੱਜ ਕਿਸੇ ਤੇ ਕਰਜ਼ ਹੈਗਾ, ਕੱਲ ਉਸਨੇ ਲਾਤਾ, ਐ ਨਹੀਂ ਪਤਾ ਫਿਰ ਪੰਜ ਸਾਲਾਂ ਵਾਸਤੇ ਕਰਜ਼ਾ ਹੋ ਜੇ, ਇਹ ਕੁਝ ਨਹੀਂ ਪਤਾ। ਇਸੇ ਤਰ੍ਹਾਂ ਜ਼ਿੰਦਗੀ ਚੱਲਦੀ ਰਹਿਣੀ ਆ। ਨੈਗੇਟਿਵ ਕਮੈਂਟ ਆਪਦੇ ਦਿਮਾਗ ਦੇ ਵਿੱਚ ਨਾ ਲਿਆਇਆ ਕਰੋ, ਵਾਹਿਗੁਰੂ ਦਾ ਸ਼ੁਕਰਾਨਾ ਕਰਿਆ ਕਰੋ, ਦੇਣ ਵਾਲਾ ਉਹ ਬੈਠਾ। ਵਿਸ਼ਵਾਸ ਰੱਖੋ ਆਪਣੇ ਆਪ ਤੇ, ਮਿਹਨਤ ਕਰਦੇ ਰਹੋ। ਦਿਮਾਗ ਦੇ ਵਿੱਚ ਕੋਈ ਇਹੋ ਜਿਹੀ ਗੱਲ ਨਾ ਲਿਆਓ ਜਿਹਦੇ ਨਾਲ ਤੁਹਾਡਾ ਤੁਹਾਡਾ ਤਾਂ ਨੁਕਸਾਨ ਹੋ ਵੀ ਹੋਵੇ, ਘਰਦਿਆਂ ਦਾ ਵੀ ਹੋ ਜੇ। ਉਹ ਚੀਜ਼ ਆਪਣੇ ਦਿਮਾਗ ਦੇ ਵਿੱਚ ਕਦੇ ਨਾ ਲਿਆਓ। ਪਾਠ ਕਰਦੇ ਰਹੋ ਹਮੇਸ਼ਾ, ਵਾਹਿਗੁਰੂ ਦਾ ਨਾਮ ਜਪਦੇ ਰਹੋ ਹਮੇਸ਼ਾ, ਗੁਰਮੰਤਰ ਪੜ੍ਹਦੇ ਰਹੋ ਹਮੇਸ਼ਾ। ਸਭ ਕੁਝ ਟਾਈਮ ਦੇ ਹਿਸਾਬ ਦੇ ਨਾਲ ਸੈੱਟ ਹੋ ਜਾਂਦਾ। ਬਦਨਾਮੀਆਂ ਕਿਸ ਬੰਦੇ ਦੀਆਂ ਇੱਥੇ ਨਹੀਂ ਆ? ਹਰ ਇੱਕ ਬੰਦੇ ਦੀਆਂ ਇੱਥੇ ਬਦਨਾਮੀਆਂ ਹੁੰਦੀਆਂ ਨੇ। ਇੱਕ ਬੰਦਾ ਦਿਖਾ ਦਿਓ ਜ਼ਿੰਦਗੀ ਦਾ, ਕੋਈ ਵੀ ਇੱਕ ਇਨਸਾਨ, ਮੈਨੂੰ ਉਸ ਦਾ ਨਾਮ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸ ਦਿਓ ਜਿਹਦੀ ਬਦਨਾਮੀ ਨਾ ਹੋਈ ਹੋਵੇ ਜਾਂ ਉਹਨੂੰ ਕਿਸੇ ਨੇ ਮਾੜਾ ਨਾ ਬੋਲਿਆ ਹੋਵੇ, ਉਹਨੂੰ ਹਰ ਥਾਂ ਤੇ ਭੰਡਿਆ ਨਾ ਹੋਵੇ। ਕੋਈ ਇੱਕ ਬੰਦੇ ਦਾ ਕਮੈਂਟ ਕਰਕੇ ਨਾਂ ਦੱਸ ਦਿਓ ਕਿ ਇਹੋ ਜਿਹਾ ਇੱਕ ਇਨਸਾਨ ਵੀ ਹੈਗਾ ਜਿਸ ਨੂੰ ਕਦੇ ਕਿਸੇ ਨੇ ਭੰਡਿਆ ਨਹੀਂ ਜਾਂ ਉਹਦੀ ਕਦੇ ਬਦਨਾਮੀ ਨਹੀਂ ਹੋਈ ਕਿਸੇ ਚੀਜ਼ ਕੋਲੋਂ। ਇੱਕ ਬੰਦਾ ਦਿਖਾ ਦਿਓ, ਕੋਈ ਵੀ ਬੰਦਾ ਹੈ ਹੀ ਨਹੀਂ ਇਸ ਤਰ੍ਹਾਂ ਦਾ। ਤਾਂ ਫਿਰ ਕਿਉਂ ਟੈਨਸ਼ਨਾਂ, ਕਿਉਂ ਸੋਚੀ ਜਾਣਾ? ਆਪਣੇ ਆਪ ਦੇ ਵਿੱਚ ਮਸਤ ਰਹਿਣਾ ਸਿੱਖੋ। ਆਪਣੇ ਚੱਕਰ ਕੀ ਹੈ, ਆਪਾਂ ਕਹਿੰਦੇ ਸਾਡੇ ਆਪਣੇ ਖੁਸ਼ ਹੋ ਜਾਣ, ਸਾਡੇ ਆਸੇ-ਪਾਸੇ ਦੇ ਲੋਕ ਖੁਸ਼ ਆ ਜਾਣ। ਅਸੀਂ ਉਹੀ ਜਿਹੜੇ ਆਸੇ-ਪਾਸੇ ਦੇ ਲੋਕ ਆ ਸਾਡੇ ਆਪਣੇ, ਉਹੀ ਸੌ ਦੋ ਸੌ ਲੋਕਾਂ ਦੀ ਟੈਨਸ਼ਨ ਹੀ ਰੱਖਦੇ ਆ। ਉਹ ਗਲਤ ਨਾ ਬੋਲਦੇ, ਇਹ ਐਂ ਕਰ ਦੂ, ਇਹ ਗੱਲਾਂ ਫੈਲਾਉਂਦੇ ਨੇ, ਇਹ ਆਹ ਕਰਦੇ ਨੇ। ਸੌ ਦੋ ਸੌ ਜਿਹੜੇ ਆਸੇ-ਪਾਸੇ ਆਪਣੇ ਲੋਕ ਹੁੰਦੇ ਨੇ, ਆਪਾਂ ਉਹਨਾਂ ਨੂੰ ਖੁਸ਼ ਕਰਨ ਦੀ ਜਾਂ ਕੋਈ ਇਦਾਂ ਦੀ ਗੱਲਬਾਤ ਆਪਾਂ ਕਰਦੇ ਰਹਿੰਦੇ ਹਾਂ ਕਿ ਸਾਨੂੰ ਇਹ ਭੰਡਣ ਨਾ, ਸਾਨੂੰ ਆਹ ਨਾ ਕਰਨ। ਦੁਨੀਆ ਕਿੱਡੀ ਆ, ਦੁਨੀਆ ਪਰੇ ਤੋਂ ਪਰੇ ਪਈ ਆ, ਅਗਰ ਦੇਖੀਏ ਕਿੱਡੀ ਦੁਨੀਆ, ਤਾਂ ਆਪਾਂ ਉਹੀ ਸੌ ਦੋ ਸੌ ਦੇ ਆਲੇ ਦੁਆਲੇ ਚੱਕਰ ਖਾਈ ਜਾਂਦੇ ਆ, ਉਹਨਾਂ ਦੀ ਟੈਨਸ਼ਨਾਂ ਲਈ ਜਾਂਦੇ ਆ। ਕੋਈ ਕੁਝ ਵੀ ਬੋਲਦਾ ਪਰਵਾਹ ਨਾ ਕਰੋ, ਆਪਦਾ ਆਪਣੇ ਆਪ ਦੇ ਵਿੱਚ ਖੁਸ਼ ਰਹੋ, ਪਾਠ ਕਰਦੇ ਰਹੋ, ਵਾਹਿਗੁਰੂ ਦਾ ਨਾਮ ਜਪਦੇ ਰਹੋ। ਟਾਈਮ ਦੇ ਹਿਸਾਬ ਦੇ ਨਾਲ ਸਭ ਕੁਝ ਸਹੀ ਹੋ ਜਾਂਦਾ। ਜਿੰਨਾ ਚਿਰ ਹੁੰਦੀ ਹੈ ਬਦਨਾਮੀ ਹੋਣ ਦਿਓ, ਕੋਈ ਚੱਕਰ ਨਹੀਂ। ਕੋਈ ਗਾਲਾਂ ਕੱਢਦਾ, ਕੋਈ ਤੁਹਾਨੂੰ ਭੰਡਦਾ, ਕੋਈ ਚੱਕਰ ਨਹੀਂ। ਉਹੀ ਸੌ ਦੋ ਸੌ ਲੋਕ ਹੁੰਦੇ ਨੇ, ਕੋਈ ਜ਼ਿਆਦਾ ਨਹੀਂ, ਸਾਰੀ ਦੁਨੀਆ ਨਹੀਂ। ਤੁਹਾਨੂੰ ਲੱਗਦਾ ਕਿ ਮੈਂ ਤੁਹਾਨੂੰ ਪੰਜ, ਦਸ, ਪੰਜਾਹ, ਸੌ ਜਾਣਾ ਤੁਹਾਨੂੰ ਗਲਤ ਕਹਿ ਰਿਹਾ, ਤੁਹਾਡੀ ਬਦਨਾਮੀ ਕਰ ਰਿਹਾ, ਤੁਹਾਨੂੰ ਲੱਗਦਾ ਕਿ ਸਾਰੀ ਦੁਨੀਆ ਗਲਤ ਕਹੀ ਜਾਂਦੀ ਹੈ। ਉਹੀ ਸੌ ਦੋ ਸੌ ਬੰਦਾ ਹੁੰਦਾ, ਉੱਥੇ ਹੀ ਉਹ ਗੱਲ ਘੁਮਾਈ ਜਾਂਦਾ ਰਹਿੰਦਾ, ਸਾਰੀ ਦੁਨੀਆ ਤੱਕ ਨਹੀਂ ਉਹ ਗੱਲ ਪਹੁੰਚਦੀ। ਇਹ ਚੀਜ਼ ਨੂੰ ਆਪਣੇ ਦਿਮਾਗ ਦੇ ਵਿੱਚੋਂ ਕੱਢ ਲਓ। ਜਿਹਨੇ ਕਹਿਣਾ, ਅੱਜ ਤੁਹਾਡੇ ਕੋਲ ਚਾਹੇ ਕੁਝ ਹੈ ਹੀ ਨਹੀਂ, ਉਹਨੇ ਫੇਰ ਵੀ ਤੁਹਾਨੂੰ ਮਾੜਾ ਕਹਿਣਾ। ਅਗਰ ਕੱਲ ਨੂੰ ਤੁਹਾਡੇ ਕੋਲੇ ਪੈਸਾ ਆ ਵੀ ਗਿਆ, ਤੁਸੀਂ ਸੈੱਟ ਵੀ ਹੁੰਨੇ ਹੋ, ਉਸ ਨੇ ਤੁਹਾਨੂੰ ਫੇਰ ਵੀ ਗਲਤ ਕਹਿਣਾ।